EMPLOYEE ਸੀਗਾ ਉੱਥੇ ਆਰਮੀ ਦਾ ਸੀਗਾ ਔਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਿਹਾ ਸੀਗਾ, ਪ੍ਰਾਈਵੇਟਲੀ ਤੌਰ ਤੇ ਸਫਾਈ ਸਫਾਈ ਸੇਵਕ ਸੀਗਾ।
ਇਹ ਸਰ ਜਿਹੜਾ
ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਡਾ ਮੁਕੱਦਮਾ ਨੰਬਰ ਹੋਇਆ ਸੀ ਦੋ ਸੌ ਬਾਈ, ਅਠਾਈ ਤਰੀਕ ਨੂੰ ਅਸੀਂ, ਸੌਰੀ, ਤਿੰਨ ਸੌ ਬਾਈ ਜਿਹੜਾ ਸੀਗਾ ਅਠਾਈ ਤਰੀਕ ਨੂੰ ਅਸੀਂ ਦਰਜ ਕੀਤਾ ਸੀਗਾ, ਅ, ਜਿਹੜਾ ਤਿੰਨ ਚਾਰ ਪੰਜ ਸੀਕ੍ਰੇਟ ਅਫੀਸ਼ੀਅਲ ਐਕਟ ਹੁੰਦਾ ਉਹਦੇ ਵਿੱਚ ਅ, ਦਰਜ ਕੀਤਾ ਸੀ। ਇਹਦੇ ਵਿੱਚ ਬੇਸਿਕਲੀ ਇੱਕ ਸਪਾਈ ਜਿਹੜਾ ਜਸੂਸ ਹੁੰਦੇ ਨੇ, ਉਹਨਾਂ ਨੇ ਸਾਡੀ ਇਨਫੋਰਮੇਸ਼ਨ ਦੇਸ਼ ਦੀ ਜਿਹੜੀ ਸੀਗੀ ਦੂਜੇ ਦੇਸ਼ ਨੂੰ ਜਿਹੜੀ ਸੀਗੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜਿਹਦੇ ਤਹਿਤ ਸਾਡੇ ਅਸੀਂ ਇਹ ਮੁਕੱਦਮਾ ਦਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਵਿੱਚੋਂ ਇੱਕ ਰਾਜਾ ਜਿਹੜਾ ਹੈਗਾ ਕਪੂਰਥਲੇ ਦਾ ਹੈਗਾ ਔਰ ਇੱਕ ਜਸਕਰਨ ਸਿੰਘ ਹੈਗਾ ਜਿਹੜਾ ਇਹ ਧਰਮਕੋਟ ਦਾ ਹੈਗਾ ਔਰ ਇੱਕ ਗੁਰਨਾਮ ਸਿੰਘ ਹੈਗਾ ਜਿਹੜਾ ਫਿਰੋਜ਼ਪੁਰ ਦਾ ਹੈਗਾ ਹੈ। ਗੁਰਨਾਮ ਸਿੰਘ ਜਿਹੜਾ ਪਹਿਲਾਂ ਵੀ ਜਿਹੜਾ ਐਨਡੀਪੀਐਸ ਐਕਟ ਦੇ ਦੋ ਪਰਚੇ ਹੈਗੇ ਨੇ, ਇੱਕ ਕਮਰਸ਼ੀਅਲ ਹੈਗਾ ਔਰ ਜਿਹੜਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਰਹਿ ਚੁੱਕਿਆ ਹੈ। ਇਹਨਾਂ ਤੋਂ ਅਸੀਂ ਜਿਹੜਾ ਹੈਗਾ ਦੋ ਦੋ ਮੋਬਾਈਲ ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਸਾਡੇ ਦੂਜੇ ਦੇਸ਼ਾਂ ਨੂੰ ਜਿਹੜੇ ਹੈਗੇ ਆ, ਵਿਰੋਧੀ ਦੇਸ਼ਾਂ ਨੂੰ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਆ, ਉਦੋਂ ਅਸੀਂ ਜਿਹੜੀ ਹੈਗੀ ਆ ਫੋਰੈਂਸਿਕ ਕਰਵਾ ਕੇ ਤੇ ਐਵੀਡੈਂਸ ਔਨ ਫਾਈਲ ਲਿਆ ਕੇ ਅਗਲੀ ਕਾਰਵਾਈ ਕਰਾਂਗੇ।
ਹੂੰ।
ਇਹਨਾਂ ਕੋਲੋਂ ਅਸੀਂ ਦੋ ਦੋ ਮੋਬਾਈਲ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ।
ਮੋਬਾਈਲ 'ਚ ਕੁਝ ਮਿਲਿਆ ਇਹਨਾਂ ਦਾ ਜਿਹੜਾ ਅ, ਇੱਥੋਂ ਭੇਜੇ ਗਏ ਇਹਨਾਂ ਨੇ ਜਿਹੜੇ ਐਵੀਡੈਂਸ?
ਦੇਖੋ, ਇਹ ਇਨਫੋਰਮੇਸ਼ਨ ਬਹੁਤ ਸੰਜੀਦਗੀ ਵਾਲੀ ਹੈਗੀ ਆ, ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਊਂਗਾ।
ਹੂੰ।
ਔਰ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜੁਆਇੰਟਲੀ ਆਪਰੇਸ਼ਨ ਸੀਗਾ ਸਾਡਾ ਸੈਂਟਰਲ ਏਜੰਸੀਜ਼ ਨਾਲ, ਉਹਨਾਂ ਦੀ ਵੀ ਬਹੁਤ ਵੱਡੀ ਇਹਦੇ ਕਾਮਯਾਬੀ ਔਰ ਸਾਡੇ ਨਾਲ ਉਹਨਾਂ ਨੇ ਕੋਆਪਰੇਟ ਕੀਤਾ ਤੇ ਅਸੀਂ ਇਹ ਜਿਹੜਾ ਹੈਗਾ ਪਰਚਾ ਦਰਜ ਕਰ
ਓਕੇ।
ਸਰ, ਇਹ ਆਪਸ ਵਿੱਚ ਸੰਪਰਕ ਦੇ ਵਿੱਚ ਕਿੱਦਾਂ ਆ ਆ ਰਹੇ ਸੀ ਇਹ?
ਜਿਹੜਾ ਆਪਣਾ ਸੀਗਾ ਪਹਿਲਾ ਰਾਜਾ ਹੈਗਾ, ਇਹਦੇ ਸੰਪਰਕ ਦੇ ਵਿੱਚ ਜਿਹੜਾ ਮੁੰਡਾ ਹੈਗਾ ਜਸਕਰਨ ਸਿੰਘ ਸੀਗਾ ਧਰਮਕੋਟ ਵਾਲਾ, ਉਹ ਸੀਗਾ। ਧਰਮਕੋਟ ਵਾਲਾ ਮੁੰਡਾ ਕਹਿੰਦਾ ਕਿ ਮੈਂ ਗੁਰਨਾਮ ਸਿੰਘ ਨੂੰ ਕਿਤੇ ਵਿਆਹ ਸ਼ਾਦੀ 'ਚ ਉੱਥੇ ਮਿਲਿਆ ਸੀਗਾ ਉਹਨਾਂ ਦੇ, ਔਰ ਉੱਥੇ ਇਹਨਾਂ ਦਾ ਜਿਹੜਾ ਆਪਣਾ ਰਾਬਤਾ ਹੋਇਆ, ਕਿਉਂਕਿ ਜਿਸ ਗੁਰਨਾਮ ਸਿੰਘ ਜਿਹੜਾ ਹੈਗਾ ਇਹ ਜੇਲ੍ਹ ਦੇ ਵਿੱਚ ਸੀਗਾ ਕਮਰਸ਼ੀਅਲ ਕੁਆਂਟੀਟੀ, ਤਾਂ ਹੋ ਸਕਦਾ ਇਹਦੇ ਇਹਦੇ ਵਿੱਚ ਹੋਰ ਵੀ ਕੋਈ ਐਂਗਲ।
ਡਾਇਰੈਕਟ ਆਈਐਸਆਈ ਨਾਲ ਸੀਗੇ ਕਿ ਜਾਂ ਕਿਸੇ ਹੋਰ?
ਦੇਖੋ, ਉਹ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਅ, ਦੇਸ਼ ਦੇ ਲਈ ਜਿਹੜੀ ਹੈਗੀ ਆ ਬਹੁਤ ਸੈਂਸਿਟਿਵ ਹੈਗੀ ਆ, ਮੈਂ ਉਸ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਿਸ ਤੇ ਹੈਗੀ ਆ। ਜਿੰਨੀ ਕਿ ਇਨਫੋਰਮੇਸ਼ਨ ਮੈਂ ਤੁਹਾਨੂੰ ਇਸ ਲੈਵਲ ਤੇ ਦੇ ਸਕਦਾ ਆ, ਉਨੀ ਹੀ ਸ਼ੇਅਰ ਕਰ ਸਕਦਾ।
ਹੂੰ।
ਨਹੀਂ ਜਿਹੜਾ ਸਰ
ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ?
ਹਾਂਜੀ,
ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਜਿੱਦਾਂ ਅੱਜ ਕੱਲ੍ਹ
ਦੇਖੋ, ਇੰਟਰਨੈਸ਼ਨਲ ਕਨੈਕਸ਼ਨ ਤਾਂ ਆ ਹੀ ਗਿਆ, ਬਿਟਵੀਨ ਦੀ ਕੰਟਰੀਜ਼ ਹੋ ਗਿਆ, ਤਾਂ ਫਿਰ ਉਹਦੇ ਨਾਲ ਤਾਂ ਦੇਸ਼ ਵਿਰੋਧੀ ਹੈਗਾ।
ਜੀ, ਜਿੱਦਾਂ
ਸਰ, ਜਿਹੜਾ ਰਾਜਾ ਰਾਜਾ ਕਦੋਂ ਦਾ ਕੰਮ ਕਰ
EMPLOYEE ਸੀਗਾ ਉੱਥੇ ਆਰਮੀ ਦਾ ਸੀਗਾ ਔਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਿਹਾ ਸੀਗਾ, ਪ੍ਰਾਈਵੇਟਲੀ ਤੌਰ ਤੇ ਸਫਾਈ ਸਫਾਈ ਸੇਵਕ ਸੀਗਾ।
ਨਹੀਂ ਸਰ, ਜਿਹੜਾ ਇਹ ਬਾਰਡਰ ਜਿਹੜਾ ਫਿਰੋਜ਼ਪੁਰ ਵਾਲਾ ਬੰਦਾ ਆ,
ਇਹ ਸ਼ੁਰੂ ਤੋਂ ਹੀ ਸਾਰੇ ਟੱਚ ਸੀਗੇ ਇਕੱਠੇ ਸਾਰੇ? ਪਹਿਲਾਂ ਕਿਸੇ ਨੇ ਸ਼ੁਰੂ, ਇੱਕ ਨੇ ਸ਼ੁਰੂ ਕੀਤਾ ਸੀ ਜਾਂ ਸਾਰੇ ਇੱਕੋ ਦਮ ਹੀ ਟੱਚ ਸੀ?
ਨਹੀਂ, ਜਸਕਰ ਰਾਜਾ ਜਸਕਰਨ ਦੇ ਟੱਚ ਸੀਗਾ ਤੇ ਜਸਕਰਨ ਜਿਹੜਾ ਸੀਗਾ ਉਹ ਗੁਰਨਾਮ ਬਲਵਾਨ ਜਿਹੜਾ ਹੈਗਾ ਫਿਰੋਜ਼ਪੁਰ ਵਾਲਾ ਉਹਦੇ ਟੱਚ ਸੀ।
ਇਹ ਸਰ ਬਾਰਡਰ ਤੇ ਸੀ ਗੁਰਨਾਮ ਸਿੰਘ ਕੰਮ ਕਿ?
ਗੁਰਨਾਮ ਸਿੰਘ ਫਿ- ਜਿਹੜਾ ਹੈਗਾ ਗਾ ਉਹ ਫਿਰੋ- ਫਿਰੋਜ਼ਪੁਰ ਜਿਹੜਾ ਹੈਗਾ ਉਹ ਬਾਰਡਰ ਦੇ ਉੱਤੇ, ਫਿਰੋਜ਼ਪੁਰ ਫਾਜ਼ਿਲਕਾ ਬਾਰਡਰ।
ਅੱਛਾ, ਤੇ ਇਹ ਪਹਿਲਾਂ ਵੀ ਕਿਤੇ ਕਰਦਾ ਰਿਹਾ ਐਕਟੀਵਿਟੀ ਇਹਦੀ
ਇਹਦੇ ਤੇ ਜਿਹੜੇ ਪੁਰਾਣੇ ਮੁਕੱਦਮੇ ਐਨਡੀਪੀਐਸ ਐਕਟ ਦੇ ਤੋਂ ਸੀ।
ਗੁਰਨਾਮ ਤੇ?
ਹਾਂਜੀ,
ਇਹ ਜੋ ਮੇਨ ਮੇਨ ਕਿੰਗ ਪਿਨ ਕੌਣ ਹੈ? ਮੇਨ ਕੌਣ ਹੈ? ਰਾਜਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਮੇਨ ਹੈ, ਹਨਾ? ਇਹਨਾਂ ਨੇ ਅੱਗੇ ਉਹ ਕਹਿੰਦੇ ਕਿੰਨੇ ਪਿਛਲੇ ਕਿੰਨੇ ਚਿਰ ਤੋਂ ਆਪਸ ਵਿੱਚ ਕਨੈਕਸ਼ਨ ਕੰਟੈਕਟ ਦੇ ਵਿੱਚ ਸੀਗੇ ਇਹ?
ਦੇਖੋ, ਸਾਰੀਆਂ ਇਨਫੋਰਮੇਸ਼ਨ ਇਨੀਸ਼ੀਅਲ ਸਟੇਜਿਸ ਇਨਵੈਸਟੀਗੇਸ਼ਨ ਹੈਗੀ ਹੈ ਤੇ ਕੋਈ ਵੀ ਐਸੀ ਇਨਫੋਰਮੇਸ਼ਨ ਨਹੀਂ।
ਓਕੇ,
ਸਰ, ਕਿੰਨੇ ਕੁ ਪੈਸੇ ਦੇ ਰਿਹਾ ਸੀ ਇੱਕ ਦੂਜੇ ਨੂੰ ਵੀ ਆਂਦੇ ਹੋਣਗੇ ਇਹਨਾਂ ਨੂੰ?
ਦੇਖੋ, ਜਿਹੜੇ ਪੈਸੇ ਕਿੱਥੋਂ ਆਏ ਆ, ਕਿੱਥੇ ਉਹ ਕਿੱਥੇ ਕਿੱਥੇ ਗਏ ਨੇ, ਕੌਣ ਕੌਣ ਹੈਗੇ ਆ, ਉਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਦਾ। ਮੈਂ ਇਸ ਟਾਈਮ ਰਿਵੀਲ ਨਹੀਂ ਕਰ ਸਕਦਾ ਕਿਉਂਕਿ ਸੈਂਸਿਟਿਵ ਇਨਫੋਰਮੇਸ਼ਨ ਹੈਗੀ ਹੈ, ਸੋ
ਚਲੋ, ਕੁਝ ਹੋਰ ਉਮੀਦ ਹੈ ਕਿ ਇਹਦੇ ਵਿੱਚ ਕੁਝ ਵੱਡਾ ਨੈਟਵਰਕ ਹੈ?
ਬਿਲਕੁਲ ਬਿਲਕੁਲ ਜੀ, ਇਹਦੀ ਜਿਹੜੀ ਹੈਗੀ ਆ ਮਨੀ ਟ੍ਰੇਲ ਕਿੱਥੇ ਤੱਕ ਹੈਗੀ ਆ, ਕੀ ਇਹ ਸਾਰੇ ਸੀਗੇ ਜਾਂ ਇਨਫੋਰਮੇਸ਼ਨ ਕਿਵੇਂ ਸ਼ੇਅਰ ਹੋਈ ਆ, ਉਹ ਸਾਰੇ ਐਂਗਲਸ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਦੌਰਾਨ ਚੈੱਕ ਕੀਤੇ।
ਓਨਲੀ ਨਿਊ ਕੈਂਟ ਏਰੀਆ ਹੀ ਸੀਗਾ ਕਿ ਕੁਝ ਹੋਰ ਸੈਨਾ ਦੇ ਹੋਰ ਵੀ ਏਰੀਆ ਦੇ?
ਦੇਖੋ, ਆਪਣੇ ਕਪੂਰਥਲਾ ਸਾਰਾ ਹੀ ਤੁਸੀਂ ਕਹਿ ਸਕਦੇ ਹੋ, ਜਦੋਂ ਬੰਦਾ ਹੈਗਾ ਤਾਂ ਸਾਰਾ ਹੀ, ਜਦੋਂ ਇਨ- ਇੱਕ ਬੰਦਾ ਇਨਵੋਲਵ ਵੀ ਹੋ ਗਿਆ, ਫਿਰ ਉਹਨੂੰ ਜੋ ਜੋ ਇਨਫੋਰਮੇਸ਼ਨ ਕਹਿਣਗੇ ਉਹ ਉਸ ਹਿਸਾਬ ਨਾਲ ਫਿਰ।
ਸਾਰਾ ਹੀ ਹੈ।
ਇਹ ਤਿੰਨੇ ਇੱਕੋ ਹੀ ਲੋਕੇਸ਼ਨ ਦੀ ਦੇ ਦੇ ਰਹੇ ਇਨਫੋਰਮੇਸ਼ਨ ਕਪੂਰਥਲੇ ਦੀ?
ਹਾਂ, ਕਪੂਰਥਲੇ ਜੀ।
ਤਿੰਨੋਂ ਹੀ।
ਕੜੀ ਬਾਈ ਕੜੀ ਜਾਂਦਾ, ਉਹ ਉਹਨੂੰ ਉਹਨੂੰ ਭੇਜ ਦੇਣਾ ਗਾਂ, ਉਹ
ਇਹ ਵਨ ਵਨ ਬਾਈ ਵਨ ਰਾਜਾ ਨੇ ਰਾਜਾ ਨੇ ਗੁਰਨਾਮ ਨੂੰ ਭੇਜੀ ਜਾਂ ਗੁਰੂ- ਅਹ
ਨਹੀਂ, ਰਾਜਾ ਨੇ ਜਸਕਰਨ ਦੇ ਨਾਲ, ਜਸਕਰਨ ਕੇ
ਜਸਕਰਨ ਨੂੰ ਭੇਜਤੀ, ਜਸਕਰਨ
ਜਸਕਰਨ ਨੂੰ ਭੇਜੀ, ਜਸਕਰਨ
ਗੁਰਨਾਮ
ਨੇ ਗੁਰਨਾਮ ਨੂੰ ਭੇਜ ਦਿੱਤੀ।
ਨੇ ਗੁਰਨਾਮ ਨੂੰ ਭੇਜੀ।
ਕੰਟੈਕਟ ਸੀ।
ਅੱਛਾ, ਰਾਜਾ ਡਾਇਰੈਕਟ ਨਹੀਂ ਭੇਜ ਰਿਹਾ ਸੀਗਾ,
ਨਹੀਂ, ਰਾਜਾ ਇਹਨਾਂ ਦੇ ਨਾਲ ਸੀਗਾ ਨਾ।
ਇਹਨਾਂ ਦੇ ਨਾਲ ਸੀਗਾ।
ਹਾਂ, ਡਾਇਰੈਕਟ ਨਹੀਂ ਸੀ।
ਨਹੀਂ, ਇੱਥੋਂ ਇੰਡੀਆ ਦੇ ਵਿੱਚ ਜਿਹੜੀ ਚੇ- ਸੀਗੀ ਚੇਂਜ ਧਰਮ ਇੱਥੋਂ,
ਜਿਹੜੀ ਇੱਕ ਦੂਜੇ ਨਾਲ ਜਿਹੜਾ ਹੈਗਾ, ਤਿੰਨੇ ਇੱਕ ਦੂਜੇ ਦੇ ਵਾਕਫ ਸੀਗੇ ਤੇ ਇੱਕ ਦੂਜੇ ਨਾਲ ਜਿਹੜਾ ਇਨੀਸ਼ੀਅਲ ਜਿੱਥੇ ਇਨਫੋਰਮੇਸ਼ਨ ਜਾਂਦੀ ਸੀ, ਉੱਥੇ ਤੱਕ ਵੀ ਇਹਨਾਂ ਦੀ ਵਾਕਫੀ ਸੀ। ਓਕੇ।
ਠੀਕ ਹੈ ਜੀ।